ਮੇਰਾ ਨਾਂ ਕਾਕੂ ਬੰਗੜ ਆ, ਮੈਂ ਬੀਜੇਪੀ ਦਾ ਜ਼ਿਲ੍ਹਾ ਵਾਈਸ ਪ੍ਰਧਾਨ, ਐਸਸੀ ਮੋਰਚੇ ਦਾ ਪ੍ਰਧਾਨ ਆ। ਜਦੋਂ ਸਾਨੂੰ ਇਹ ਮੰਦਭਾਗੀ ਘਟਨਾ ਦਾ ਪਤਾ ਲੱਗਾ ਤੇ ਦਿਲ ਨੂੰ ਬਹੁਤ ਠੇਸ ਪਹੁੰਚੀ। ਹਰ ਸ਼ਨੀਵਾਰ ਦੀ ਸ਼ਨੀਵਾਰ ਇੱਥੇ ਸ਼ਨੀ ਮਹਾਰਾਜ ਦੀ ਬਹੁਤ ਵੱਡੀ ਮੂਰਤੀ ਸੀ, ਅਸੀਂ ਤੇਲ ਚੜ੍ਹਾਉਣ ਆਉਂਦੇ ਹੁੰਦੇ ਸੀਗੇ, ਤੇ ਜਦੋਂ ਸਾਨੂੰ ਇਹ ਚੀਜ਼ ਦਾ ਪਤਾ ਲੱਗਾ ਸਾਡੀਆਂ ਭਾਵਨਾ ਨੂੰ ਬੜੀ ਠੇਸ ਪਹੁੰਚੀ ਆ। ਕੁਛ ਸੁਣਨ 'ਚ ਇਹ ਵੀ ਆ ਰਿਹਾ, ਪਤਾ ਨਹੀਂ ਪੰਡਤ ਜੀ ਨੂੰ ਪੈਸੇ ਦੇ ਕੇ ਖਰੀਦ ਲਿਆ ਗਿਆ ਕਿ ਉਹਨਾਂ ਨੂੰ ਕੋਈ ਡਰਾ ਡਰੂ ਕੇ ਭਜਾ ਦਿੱਤਾ ਗਿਆ ਆ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕੱਲ੍ਹ ਦਰਖਾਸਤ ਦੇ ਕੇ ਆਏ ਸੀਗੇ, ਪ੍ਰਸ਼ਾਸਨ ਸੁੱਤਾ ਪਿਆ ਆ। ਹੁਣ ਇਹ ਨਹੀਂ ਪਤਾ ਵੀ ਪ੍ਰਸ਼ਾਸਨ ਵੀ ਨਾਲ ਮਿਲਿਆ ਹੋਇਆ। ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ। ਕੱਲ੍ਹ ਇੱਥੇ ਮੌਕੇ ਤੇ ਅਫਸਰ ਆਏ ਸੀਗੇ, ਜੋ ਆਪਣੇ ਇੱਥੇ ਚੌਂਕੀ ਇੰਚਾਰਜ ਆ, ਐਸਐਚਓ ਨਾਲ ਵੀ ਸਾਡੀ ਗੱਲ ਹੋਈ ਆ, ਪਰ ਅੱਜ ਤੱਕ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ ਮੌਕਾ ਨਹੀਂ ਆ ਕੇ ਦੇਖਿਆ, ਆ ਕੇ ਇੱਧਰੋਂ ਪੁੱਛਗਿੱਛ ਨਹੀਂ ਕੀਤੀ ਵੀ ਕਿਹਨਾਂ ਬੰਦਿਆਂ ਨੇ ਇਹ ਮੰਦਭਾਗੀ ਜਿਹੜੀ ਘਟਨਾ ਆ ਉਹ ਕੀਤੀ ਆ।
ਮੇਰਾ ਨਾਮ ਕਪਿਲ ਕਤਿਆਲ ਹੈ, ਮੈਂ ਪ੍ਰਵਕਤਾ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਪੰਜਾਬ ਦਾ। ਬੜੀ ਹੀ ਮੰਦਭਾਗੀ ਘਟਨਾ ਜਿਹੜੀ ਇੱਥੇ ਪਰਸੋਂ ਰਾਤ ਨੂੰ ਇੱਥੇ ਘਟੀ ਹੈ, ਜਿਹੜਾ ਇੱਥੇ ਇੱਕ ਵੀਹ ਸਾਲ ਤੋਂ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਨਾਮ ਤੇ ਇੱਕ ਮੰਦਿਰ ਸਥਾਪਿਤ ਹੋਇਆ ਸੀ, ਜਿੱਥੇ ਲੁਧਿਆਣਾ ਦੇ ਲੱਖਾਂ ਲੋਕਾਂ ਦੀ ਆਸਥਾ ਸੀ, ਤੇ ਉਹ ਮੈਨੂੰ ਨਹੀਂ ਸਮਝ ਆਉਂਦੀ ਕਿਹਨਾਂ ਲੋਕਾਂ ਦੀ ਇੰਨੀ ਗੁੰਡਾਗਰਦੀ, ਇਹੋ ਜਿਹੀ ਰਾਜਨੀਤੀ ਹੋਈ ਇਸ ਮੰਦਿਰ ਤੇ ਕਿ ਰਾਤੋਂ ਰਾਤ ਕ੍ਰੇਨ ਦੀਆਂ ਲਾਈਟਾਂ ਬੰਦ ਕਰਕੇ ਮੰਦਿਰ ਨੂੰ ਬਿਲਕੁਲ ਜੜ੍ਹੋਂ ਹੀ ਖਤਮ ਕਰ ਦਿੱਤਾ, ਨੀਹਾਂ ਤੱਕ ਨਹੀਂ ਛੱਡੀਆਂ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜਿਹੜੀ ਸਾਡੇ ਸਨਾਤਨ ਧਰਮ ਨੂੰ, ਹਿੰਦੂ ਧਰਮ ਨੂੰ ਠੇਸ ਪਹੁੰਚੀ ਹੈ, ਜਿਹੜੇ ਲੋਕਾਂ ਨੇ ਇਹ ਘਿਨਾਉਣਾ ਕੰਮ ਕੀਤਾ, ਇਹਨਾਂ ਨੂੰ ਜਲਦ ਤੋਂ ਜਲਦ ਇਹੋ ਜਿਹੀ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਤਾਂ ਜੋ ਦੁਬਾਰਾ ਭਵਿੱਖ ਦੇ ਵਿੱਚ ਇੱਦਾਂ ਦਾ ਘਿਨਾਉਣਾ ਕੰਮ ਨਾ ਕਰ ਸਕਣ।
ਜੀ, ਕਿਹੜੀ ਜਗ੍ਹਾ ਤੇ ਸਰ ਮੰਦਿਰ ਜਿਹੜਾ ਅੱਜ ਖੰਡਿਤ ਕੀਤਾ ਗਿਆ?
ਇਹ ਜਲੰਧਰ ਬਾਈਪਾਸ ਦੇ ਕੋਲ ਮੈਟਰੋ ਹੈ, ਮੈਟਰੋ ਦੇ ਬਾਹਰ ਇਹ ਮੰਦਿਰ ਸੀ ਵੀਹ ਸਾਲ ਪੁਰਾਣਾ। ਤੇ ਮੈਨੂੰ ਨਹੀਂ ਸਮਝ ਆਉਂਦੀ ਕਿ ਲੋਕ ਚੰਦ ਪੈਸਿਆਂ ਦੇ ਖਾਤਰ ਭਗਵਾਨ ਨੂੰ ਇੱਦਾਂ ਦਾ ਤਿਰਸਕਾਰ ਕਰ ਰਹੇ ਆ, ਤੇ ਜਿਹੜੇ ਲੋਕਾਂ ਨੇ ਇਹੋ ਜਿਹਾ ਘਿਨਾਉਣਾ ਕੰਮ ਕੀਤਾ ਉਹਨਾਂ ਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਪੈਸਾ ਹੀ ਸਭ ਕੁਝ ਨਹੀਂ ਹੁੰਦਾ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਦੋਂ ਇਨਸਾਨ ਬੱਚਾ ਜਨਮ ਲੈਂਦਾ, ਉਹਦਾ ਵਜ਼ਨ ਤਕਰੀਬਨ ਢਾਈ ਕਿਲੋ ਹੁੰਦਾ, ਤੇ ਜਦੋਂ ਬੰਦਾ ਮਰਦਾ ਉਹਦੇ ਫੁੱਲਾਂ ਦਾ ਵਜ਼ਨ ਵੀ ਕਰਾ ਕੇ ਦੇਖ ਲਿਆ ਜੇ, ਉਹ ਵੀ ਢਾਈ ਕਿਲੋ ਹੀ ਹੁੰਦਾ। ਤੇ ਇਸ ਕਰਕੇ ਨਾ ਕੁਝ ਇਨਸਾਨ ਲੈ ਕੇ ਆਇਆ, ਨਾ ਕੁਝ ਲੈ ਕੇ ਜਾਣਾ। ਜਿਸ ਪਰਮਾਤਮਾ ਨੇ ਸਾਨੂੰ ਇਸ ਧਰਤੀ ਤੇ ਜਨਮ ਦਿੱਤਾ ਤੇ ਜਿਸ ਪਰਮਾਤਮਾ ਨੇ ਦੀ ਬਦੌਲਤ ਅਸੀਂ ਇੱਥੇ ਚੰਗਾ ਖਾ ਰਹੇ ਹਾਂ, ਪੀ ਰਹੇ ਹਾਂ, ਜ਼ਿੰਦਗੀ ਬਤੀਤ ਕਰ ਰਹੇ ਹਾਂ, ਅਸੀਂ ਚੰਦ ਪੈਸਿਆਂ ਦੇ ਖਾਤਰ ਉਹ ਪਰਮਾਤਮਾ ਨੂੰ ਹੀ ਇੱਥੋਂ ਉਡਾ ਉਜਾੜ ਦਿੱਤਾ। ਇਸ ਕਰਕੇ ਲੋਕ ਜਿਹੜੇ ਸ਼ਾਹੂਕਾਰ ਨੇ, ਕੁਝ ਰਾਜਨੀਤਿਕ ਲੋਕ, ਗਰੀਬ ਲੋਕਾਂ ਨੂੰ ਘਰੋਂ ਬੇਘਰ ਕਰਦੇ ਤਾਂ ਦੇਖਿਆ ਸੀ, ਲੇਕਿਨ ਅੱਜ ਬੜੀ ਹੀ ਮੰਦਭਾਗੀ ਘਟਨਾ ਘਟੀ ਹੈ ਕਿ ਉਹਨਾਂ ਨੇ ਭਗਵਾਨ ਨੂੰ ਉਹਨਾਂ ਦੇ ਘਰੋਂ ਬੇਘਰ ਕਰ ਦਿੱਤਾ। ਲੇਕਿਨ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹੋ ਜਿਹੇ ਬੰਦਿਆਂ ਨੂੰ ਬਣਦੀ ਸਜ਼ਾ ਜਲਦ ਤੋਂ ਜਲਦ ਮਿਲਣੀ ਚਾਹੀਦੀ ਹੈ।
ਜਿਹੜੀਆਂ ਇੱਥੇ ਮੂਰਤੀਆਂ ਲੱਗੀਆਂ ਗਈਆਂ ਸੀ, ਖੰਡਿਤ ਹੋ ਗਈਆਂ, ਉਹ ਮੂਰਤੀਆਂ ਦਾ ਕੁਝ ਪਤਾ ਲੱਗਿਆ?
ਮੈਂ ਕਹਿੰਦਾ ਜੀ, ਰਾਤ ਨੂੰ ਤੁਸੀਂ ਇੱਥੇ ਬਾਰਾਂ ਵਜੇ ਪਰਸੋਂ ਰਾਤ ਨੂੰ ਆਂਦੇ, ਇੱਥੇ ਸਾਰਾ ਕੁਝ ਮੰਦਰ ਬੜੇ ਵਿਧੀ ਵਿਧਾਨ ਨਾਲ ਚੱਲ ਰਿਹਾ ਸੀ। ਤੇ ਸਭ ਤੋਂ ਵੱਡੀ ਸ਼ਰਮਨਾਕ ਗੱਲ ਇਹ ਹੈ ਕਿ ਇੱਥੇ ਜਿਹੜੇ ਪੰਡਤ ਜੀ ਸੀਗੇ, ਉਹ ਵੀ ਮੈਨੂੰ ਨਹੀਂ ਸਮਝ ਆਉਂਦੀ ਚੰਦ ਪੈਸਿਆਂ ਦੇ ਖਾਤਰ ਨੌ ਤੋਂ ਗਿਆਰਾਂ ਹੋ ਗਏ। ਉਹ ਸਭ ਤੋਂ ਵੱਧ ਜਿਹੜੀ ਆਸਥਾ ਸੀ ਇੱਥੇ ਪੰਡਤ ਜੀ ਦੀ ਸੀ, ਪਤਾ ਨਹੀਂ ਕਿਹੜੇ ਬੰਦਿਆਂ ਨੇ ਉਹਨਾਂ ਨੂੰ ਪੈਸੇ ਦਿੱਤੇ। ਨਾ ਇੱਥੇ ਇੱਥੇ ਦੇ ਪੁਜਾਰੀ ਰਹੇ, ਨਾ ਮੰਦਰ ਰਹੇ, ਨਾ ਮੂਰਤੀ ਰਹੀ, ਕੁਛ ਨਹੀਂ ਰਿਹਾ ਇੱਥੇ। ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਜਿਨ੍ਹਾਂ ਨੇ ਇਹੋ ਘਿਨਾਉਣਾ ਕੰਮ ਕੀਤਾ ਉਹਨਾਂ ਨੂੰ ਬਣਦੀ ਸਜ਼ਾ ਮਿਲੇ। ਜੇ ਇਹੋ ਜਿਹਾ ਕੰਮ ਕਿਸੇ ਹੋਰ ਧਰਮ ਨਾਲ ਹੋਇਆ ਹੁੰਦਾ ਤੇ ਅੱਜ ਪੰਜਾਬ ਹੀ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਹਾਹਾਕਾਰ ਮੱਚ ਜਾਂਦੀ। ਇਸ ਕਰਕੇ ਜੋ ਸਾਡੇ ਸਨਾਤਨੀਆਂ ਨੂੰ, ਹਿੰਦੂਆਂ ਨੂੰ ਠੇਸ ਪਹੁੰਚੀ ਹੈ, ਇਹ ਕਦੇ ਵੀ ਭਰਪਾਈ ਨਹੀਂ ਹੋ ਸਕਦੀ ਇਹਦੀ।
ਪ੍ਰਸ਼ਾਸਨ ਦੀ ਭੂਮਿਕਾ ਕਿਸ ਤਰ੍ਹਾਂ ਦੀ ਦੇਖਣ ਨੂੰ ਮਿਲ ਰਹੀ ਹੈ?
ਅਸੀਂ ਪ੍ਰਸ਼ਾਸਨ ਨੂੰ ਕੰਪਲੇਂਟ ਦਿੱਤੀ। ਅੱਜ ਅਸੀਂ ਇੱਕ ਵਜੇ ਲੁਧਿਆਣਾ ਦੇ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਦੇਵਾਂਗੇ ਤੇ ਉਹਨਾਂ ਦੇ ਅੱਗੇ ਵੀ ਇਹੀ ਬੇਨਤੀ ਕਰਾਂਗੇ ਤੇ ਜਿਹੜੇ ਬੰਦੇ ਨੇ ਇਹੋ ਜਿਹਾ ਘਿਨਾਉਣਾ ਕੰਮ ਕੀਤਾ, ਚਾਹੇ ਉਹ ਕਿੰਨਾ ਮਰਜ਼ੀ ਵੱਡਾ ਪਾਵਰਫੁੱਲ ਹੈ, ਜਿੰਨਾ ਮਰਜ਼ੀ ਧਨਵਾਨ ਹੈ, ਜਿੰਨਾ ਮਰਜ਼ੀ ਪੈਸਿਆਂ ਵਾਲਾ ਹੈ, ਲੇਕਿਨ ਉਹਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਕਦੇ ਹੀ ਬਰਦਾਸ਼ਤ ਨਹੀਂ ਕਰਾਂਗੇ ਕਿ ਸਾਡੇ ਸਨਾਤਨੀਆਂ ਨਾਲ ਇੱਦਾਂ ਦਾ ਘਿਨਾਉਣਾ ਮਜ਼ਾਕ ਕੀਤਾ ਜਾਵੇ।
ਹਾਂਜੀ ਹਾਂਜੀ ਵੀਰ ਜੀ।
ਸਰ, ਇੱਕ ਜਿਹੜਾ ਮਾਮਲਾ ਸਰ ਇੱਕ ਮੰਦਿਰ ਦਾ ਵਾ ਜੀ, ਜਿਹੜਾ ਢੋਣ ਵਾ ਜੀ, ਉਹਦੇ ਬਾਰੇ ਕੀ ਕਹਿਣਾ?
ਅਹ ਸਾਡੇ ਕੋਲੋਂ ਕੱਲ ਭੱਟੀਆਂ ਪਿੰਡ, ਬਹਾਦਰ ਕੇ, ਕਾਸਾਬਾਦ, ਕਾਦੀਆਂ ਦੇ, ਜਾਣੀ ਕਿ ਉਸ ਏਰੀਏ ਦੇ, ਮੈਟਰੋ ਦੇ ਏਰੀਏ ਦੇ ਲਾਗੇ ਬੰਨੇ ਦੇ ਸ਼ਰਧਾਲੂ ਆਏ ਕੱਲ। ਉਹਨਾਂ ਨੇ ਸਾਨੂੰ ਕੱਲ ਦੱਸਿਆ ਵਾ ਵੀ ਜਿਹੜਾ ਇੱਕ ਮੰਦਿਰ ਬਣਿਆ ਹੋਇਆ ਸੀ ਮੈਟਰੋ ਦੇ ਬਾਹਰ, ਸਰਵਿਸ ਲਾਈਨ ਰੋਡ ਤੇ ਭੱਟੀਆਂ ਤੋਂ ਬਾਹਰ ਨਿਕਲਦਿਆਂ, ਉਹ ਮੰਦਿਰ ਜਿਹੜਾ ਵਾ ਰਾਤ ਕਿਸੇ ਸ਼ਰਾਰਤੀ ਅਨਸਰ ਨੇ ਢਾਹ ਤਾ। ਉਹ ਸ਼ਿਕਾਇਤ ਆ ਗਈ ਹੈ, ਐਸਐਚਓ ਸਾਹਿਬ ਅਫਸਰਾਂ ਦੇ ਧਿਆਨ 'ਚ ਹੈ। ਉਹਦੀ ਪੜਤਾਲ ਜਿਹੜੀ ਹੈ ਚੌਂਕੀ ਇੰਚਾਰਜ ਐਲਡੀ ਕੋਲ ਕਰ ਰਿਹਾ। ਬਾਕੀ ਜਿਸ ਤਰ੍ਹਾਂ ਵੀ ਹੋਊਗਾ ਉਹ ਤੁਹਾਡੇ ਧਿਆਨ 'ਚ ਲਿਆਂਦਾ ਜਾਊਗਾ ਜੀ।
ਸਰ, ਵੀਹ ਸਾਲ ਪੁਰਾਣਾ ਮੰਦਿਰ ਕਹਿੰਦੇ ਦੱਸਿਆ।
ਹਾਂ, ਕੋਈ ਵੀ ਇੱਦਾਂ ਦੱਸਦੇ ਆ ਵੀ ਵੀਹ ਬਾਈ ਸਾਲ ਪੁਰਾਣਾ ਮੰਦਿਰ ਸੀਗਾ, ਵੀ ਰਾਤੇ ਰਾਤ ਕਿਸੇ ਨੇ ਕਿਉਂ ਇੱਦਾਂ ਕੀਤਾ, ਇਹਨਾਂ ਦਾ ਉਹਨਾਂ ਬਾਰੇ ਪਤਾ ਕਰ ਰਹੇ ਹਾਂ ਜੀ। ਜਾਂਚ ਜਾਰੀ ਹੈ ਜੀ, ਜਾਂਚ ਜਾਰੀ ਹੈ।
ਕੁਲ ਮਾਥੁਰਾ। ਅੱਜ ਅਸੀਂ ਜਲੰਧਰ ਬਾਈਪਾਸ ਦੇ ਨਜ਼ਦੀਕ ਮੈਟਰੋ ਦੇ ਬਾਹਰ ਖੜੇ ਹੋਏ ਹਾਂ। ਪਿਛਲੇ ਇੱਕ ਦਿਨ ਪਹਿਲਾਂ ਰਾਤ ਨੂੰ ਇੱਕ ਵਜੇ ਕ੍ਰੇਨ ਦੀਆਂ, ਜੇਸੀਬੀ ਦੀਆਂ ਲਾਈਟਾਂ ਬੰਦ ਕਰਕੇ ਇੱਥੇ ਜਿਹੜਾ ਸਨਾਤਨ ਦਾ ਮੰਦਿਰ ਸੀਗਾ ਰਾਤੋਂ ਰਾਤ ਚੁਕਾ ਦਿੱਤਾ ਜਾਂਦਾ ਵਾ। ਤੇ ਅੱਜ ਸਾਰੇ ਹਿੰਦੂ ਸਮਾਜ ਦੇ ਨਾਲ ਸਾਡੇ ਨਾਲ ਕਾਕੂ ਪ੍ਰਧਾਨ ਜੀ ਨੇ, ਸ਼੍ਰੀ ਰਵਿਦਾਸ ਗੁਰਦੁਆਰੇ ਦੇ ਪ੍ਰਧਾਨ ਨੇ, ਉਹ ਵੀ ਸਾਡੇ ਨਾਲ ਇੱਥੇ ਧਰਨੇ ਤੇ ਬੈਠੇ ਆ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਸਾਡਾ ਜਿਹੜਾ ਮੰਦਿਰ ਸੀ ਸਾਨੂੰ ਦੱਸਿਆ ਜਾਵੇ ਵੀ ਜਿਹੜੀਆਂ ਮੂਰਤੀਆਂ ਸੀ ਸਾਡੇ ਭਗਵਾਨ ਦੀਆਂ, ਉਹਨਾਂ ਨੂੰ ਖੰਡਿਤ ਕਰਕੇ ਕਿੱਥੇ ਸੁੱਟਿਆ ਗਿਆ। ਐਡੇ ਚਾਵਾਂ ਦੇ ਨਾਲ ਲੋਕ ਇੱਥੇ ਸਵੇਰੇ ਆਉਂਦੇ ਸੀ, ਸ਼ਿਵਲਿੰਗ ਤੇ ਜਲ ਚੜਾਉਂਦੇ ਸੀਗੇ, ਤੇ ਜਦੋਂ ਕੱਲ ਆਉਂਦੇ ਆ ਸ਼ਿਵਲਿੰਗ ਦੇਖਦੇ ਵੀ ਸ਼ਿਵਲਿੰਗ ਹੈ ਹੀ ਨਹੀਂ, ਨਾ ਮੰਦਿਰ ਆ।
ਅੱਜ ਤੱਕ ਅਸੀਂ ਸੁਣਿਆ ਸੀਗਾ ਵੀ ਰਾਤੋਂ ਰਾਤ ਜ਼ਮੀਨ ਦੇ ਵਿੱਚੋਂ ਸ਼ਿਵਲਿੰਗ ਆ ਜਿਹੜਾ ਉਤਪੰਨ ਹੋ ਜਾਂਦਾ, ਅੱਜ ਅਸੀਂ ਪਹਿਲੀ ਵਾਰੀ ਦੇਖ ਰਹੇ ਹਾਂ ਵੀ ਰਾਤੋਂ ਰਾਤ ਮੰਦਿਰ ਹੀ ਗਾਇਬ ਕਰ ਦਿੱਤਾ ਗਿਆ ਲੁਧਿਆਣੇ ਤੋਂ। ਤੇ ਪ੍ਰਸ਼ਾਸਨ ਦੇ ਲਈ ਬੜੀ ਮੰਦਭਾਗੀ ਗੱਲ ਆ ਵੀ ਜਿਨ੍ਹਾਂ ਨੇ ਸਾਡੇ ਹਿੰਦੂ ਸਮਾਜ ਦੇ ਲਈ ਅੱਜ ਤੱਕ, ਹਲੇ ਤੱਕ ਅਸੀਂ ਕੱਲ੍ਹ ਵੀ ਕੰਪਲੇਂਟ ਦਿੱਤੀ ਆ, ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇੱਕ ਵਜੇ ਅਸੀਂ ਕਮਿਸ਼ਨਰ ਸਾਹਿਬ ਕੋਲ ਜਾਵਾਂਗੇ, ਆਪਣੀਆਂ ਮੰਗਾਂ ਰੱਖਾਂਗੇ ਤੇ ਹੁਣ ਅਸੀਂ ਟੈਂਟ ਲਾ ਕੇ ਇੱਥੇ ਹੀ ਜਦ ਤੱਕ ਸਾਡਾ ਮੰਦਿਰ ਦੁਬਾਰਾ ਨਹੀਂ ਬਣਾ ਦਿੱਤਾ ਜਾਂਦਾ ਤੇ ਜਿਹੜੇ ਇਹਨਾਂ ਦੇ ਪਿੱਛੇ ਸਾਜ਼ਿਸ਼ ਕਰਤਾ ਦੇ ਉਹਨਾਂ ਤੇ ਕਾਰਵਾਈ ਹੋਵੇ, ਉਹਨਾਂ ਤੇ ਪਰਚਾ ਹੋਵੇ, ਜਦ ਤੱਕ ਉਹਨਾਂ ਦੇ ਪਰਚਾ ਨਹੀਂ ਹੁੰਦਾ ਅਸੀਂ ਇੱਥੋਂ ਨਹੀਂ ਹਿੱਲਾਂਗੇ।
ਤੇ ਆਸਥਾ ਨੂੰ ਤਾਂ ਠੇਸ ਪਹੁੰਚੀ ਹੋਏਗੀ।
ਦੇਖੋ ਜੀ, ਪਿਛਲੇ ਪੰਦਰਾਂ ਵੀਹ ਸਾਲਾਂ ਤੋਂ ਲੋਕ ਇੱਥੇ ਮੱਥਾ ਟੇਕਦੇ ਸੀ। ਇਸ ਮੰਦਿਰ ਦਾ ਲੋਕਾਂ ਦੀ ਬੜੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਸੀ। ਬੜਾ ਪ੍ਰਾਚੀਨ ਮੰਦਿਰ ਸੀਗਾ ਤੇ ਜਿਹੜੇ ਲੋਕ ਇੱਥੇ ਮੱਥਾ ਟੇਕਦੇ ਸੀ ਉਹਨਾਂ ਦੀ ਆਸਾਂ ਪੂਰੀਆਂ ਹੁੰਦੀਆਂ ਸੀ। ਇਸ ਕਰਕੇ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਆਸਥਾ ਉਹਨਾਂ ਨੂੰ ਠੇਸ ਪਹੁੰਚੀ ਆ, ਜਾਂ ਕਿਸੇ ਪ੍ਰਸ਼ਾਸਨ ਦੇ ਬੰਦੇ ਵੱਲੋਂ ਜਾਂ ਕਿਸੇ ਜਿਹੜੇ ਪਾਵਰਫੁਲ ਬੰਦੇ ਵੱਲੋਂ, ਕਿਸੇ ਧੰਨਵਾਨ ਬੰਦੇ ਵੱਲੋਂ ਇੱਦਾਂ ਦਾ ਕੰਮ ਕੀਤਾ ਗਿਆ ਵਾ। ਸਾਡੇ ਸੁਣਨ ਚ ਆ ਰਿਹਾ ਵੀ ਪਿੱਛੇ ਕਲੋਨੀ ਬਣਦੀ ਪਈ ਆ, ਉਹਨਾਂ ਦੇ ਵੱਲੋਂ ਵੀ ਇਹ ਕੰਮ ਸ਼ਾਇਦ ਕਰਾ ਦਿੱਤਾ ਗਿਆ ਹੋਵੇ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇਹਦੀ ਬਰੀਕੀ ਨਾਲ ਜਾਂਚ ਕਰੇ ਤੇ ਜਲਦੀ ਤੋਂ ਜਲਦੀ ਸਾਨੂੰ ਕਾਰਵਾਈ ਦੇ ਵਿੱਚ ਸ਼ਾਮਲ ਕਰੇ।
ਔਰ ਧਰਨਾ ਉਦੋਂ ਤੱਕ ਜਾਰੀ ਰਹੇਗਾ ਜਦ ਤੱਕ ਕੋਈ ਇਨਸਾਫ ਨਹੀਂ ਮਿਲਦਾ?
ਬਿਲਕੁਲ ਜਾਰੀ ਰਹੂਗਾ ਜੀ, ਜਦ ਤੱਕ ਅੱਜ ਅਸੀਂ ਇੱਥੇ ਸ਼ਿਵਲਿੰਗ ਦੀ ਸਥਾਪਨਾ ਕਰ ਦਾਂਗੇ, ਮੂਰਤੀਆਂ ਦੀ ਸਥਾਪਨਾ ਕਰ ਦਾਂਗੇ। ਅਸੀਂ ਦੇਖਦੇ ਹਾਂ ਵੀ ਕਿਹੜਾ ਮਾਂ ਦਾ ਪੁੱਤ ਇੱਦਾਂ ਦਾ ਜੰਮਦਾ ਵੀ ਸਾਡੇ ਸਾਹਮਣੇ ਸਾਡੇ ਸ਼ਿਵਲਿੰਗ ਨੂੰ ਹਿਲਾ ਕੇ ਦਿਖਾਵੇ।
ਠੀਕ।